ਤਾਂ ਅੱਜ ਦੇ ਆਪਣੇ ਵੀਡੀਓ ਦੇ ਵਿੱਚ ਤੁਸੀਂ ਸਿਰਫ ਇੱਕ ਚਾਹ ਪੀਣ ਵਾਲੇ ਬੰਦੇ ਤੋਂ ਇੰਡੀਆ ਦੇ ਸਭ ਤੋਂ ਜ਼ਿਆਦਾ ਪਪੂਲਰ ਬੀਅਰ ਬ੍ਰਾਂਡ ਦੇ ਬਾਰੇ ਦੇ ਵਿੱਚ ਸੁਣੋਗੇ, ਜਿਹਦਾ ਲੋਗੋ ਹੁੰਦਾ ਇੱਕ ਬਾਂਦਰ ਤੇ ਜਿਹੜਾ ਬ੍ਰਾਂਡ ਇੰਡੀਆ ਦੇ ਵਿੱਚ ਬਹੁਤ ਹੀ ਜ਼ਿਆਦਾ ਪਪੂਲਰ ਹੁੰਦਾ, ਪਰ ਸਿਰਫ ਇੱਕ ਛੋਟੇ ਜਿਹੇ ਡਿਸੀਜਨ ਦੇ ਨਾਲ ਸਾਰਾ ਦਾ ਸਾਰਾ ਉਹਨਾਂ ਦਾ ਹੁਣ ਤੱਕ ਦੀ ਜਿਹੜੀ ਮਿਹਨਤ ਹੁੰਦੀ ਆ, ਪੂਰਾ ਦਾ ਪੂਰਾ ਬ੍ਰਾਂਡ ਹੁੰਦਾ, ਉਹ ਟੋਟਲੀ ਖਤਮ ਹੋ ਜਾਂਦਾ। ਕਹਾਣੀ ਸ਼ੁਰੂ ਹੁੰਦੀ ਆ ਦਿੱਲੀ ਤੋਂ, ਜਦੋਂ ਦਿੱਲੀ ਦਾ ਇੱਕ ਲੜਕਾ ਅੰਕੁਰ ਜੈਨ ਅਮਰੀਕਾ ਦੇ ਵਿੱਚ ਇੰਜੀਨੀਅਰਿੰਗ ਕਰਨ ਦੇ ਲਈ ਜਾਂਦਾ ਤੇ ਉੱਥੇ ਜਾ ਕੇ ਆਪਣੀ ਜ਼ਿੰਦਗੀ ਦੇ ਵਿੱਚ ਸਭ ਤੋਂ ਪਹਿਲੀ ਵਾਰੀ, ਮਤਲਬ ਕਿ ਆਪਣੇ ਮਾਪਿਓ ਦੀਆਂ ਨਿਗਾਹ ਤੋਂ ਦੂਰ, ਕਰਾਫਟ ਬੀਅਰ ਨੂੰ ਟਰਾਈ ਕਰਦਾ ਤੇ ਜਦੋਂ ਹੀ ਉਹ ਇਹ ਚੀਜ਼ ਨੂੰ ਪੀਂਦਾ ਤਾਂ ਨਾਲ ਦੀ ਨਾਲ ਹੀ ਉਹ ਕਹਿੰਦਾ ਕਿ ਵਾਹ, ਇਹ ਤਾਂ ਕਿਆ ਕਮਾਲ ਦੀ ਚੀਜ਼ ਆ। ਇੱਕ ਚੀਜ਼ ਉਹਨੂੰ ਹੋਰ ਪਤਾ ਲੱਗਦੀ ਆ ਕਿ ਇਸ ਤਰ੍ਹਾਂ ਦੀ ਬੀਅਰ ਇੰਡੀਆ ਦੇ ਵਿੱਚ ਕਿਤੇ ਮਿਲਦੀ ਨਹੀਂ ਹੈਗੀ। ਤਾਂ ਇੱਕ ਬੰਦੇ ਹੁੰਦੇ ਆ ਸਿਰਫ ਕੰਜ਼ਿਊਮ ਕਰਨ ਵਾਲੇ, ਕਿਸੇ ਚੀਜ਼ ਨੂੰ ਵਰਤਣ ਵਾਲੇ, ਪਰ ਇੱਕ ਬੰਦੇ ਹੁੰਦੇ ਆ ਜਿਹੜੇ ਉਸ ਚੀਜ਼ ਨੂੰ ਇਕੱਲਾ ਵਰਤਦੇ ਨਹੀਂ, ਉਹਨੂੰ ਖੁਦ ਵੀ ਬਣਾਉਣਾ ਸ਼ੁਰੂ ਕਰਦੇ ਆ। ਉਹਦੇ ਤੋਂ ਉਹਨਾਂ ਨੂੰ ਇੱਕ ਬਿਜ਼ਨਸ ਦਾ ਆਈਡੀਆ ਮਿਲਦਾ। ਤਾਂ ਇਹੀ ਬਿਜ਼ਨਸ ਦਾ ਆਈਡੀਆ ਉਸੇ ਦਿਨ ਮਿਲ ਜਾਂਦਾ ਵਾ ਅੰਕੁਰ ਜੈਨ ਨੂੰ। ਅੰਕੁਰ ਜੈਨ ਉਸੇ ਦਿਨ ਸੋਚ ਲੈਂਦਾ ਕਿ ਇੰਡੀਆ ਦੇ ਵਿੱਚ ਵੀ ਇੱਕ ਇਸੇ ਤਰ੍ਹਾਂ ਦੀ ਬੀਅਰ ਹੋਣੀ ਚਾਹੀਦੀ ਆ,
मज़ा आया और मैं ये जो मज़ा है हिंदुस्तान के हर व्यक्ति को देना चाहता हूं।
ਕਿਉਂਕਿ ਉਸ ਟਾਈਮ ਤੱਕ ਇੰਡੀਆ ਦੇ ਵਿੱਚ ਕਰਾਫਟ ਬੀਅਰ ਕੋਈ ਵੀ ਕੰਪਨੀ ਨਹੀਂ ਬਣਾ ਰਹੀ ਹੁੰਦੀ। ਤਾਂ ਫਾਈਨਲੀ ਸਾਲ ਦੋ ਹਜ਼ਾਰ ਸੱਤ ਦੇ ਵਿੱਚ ਅੰਕੁਰ ਇੰਡੀਆ ਵਾਪਸ ਆ ਜਾਂਦਾ ਤੇ ਇੱਥੇ ਆ ਕੇ ਉਹ ਕਰਾਫਟ ਬੀਅਰ ਨੂੰ ਵੇਚਣਾ ਸ਼ੁਰੂ ਕਰਦਾ। ਪਰ ਇੱਕ ਬਹੁਤ ਵੱਡੀ ਪ੍ਰੋਬਲਮ ਆ ਹਾਲੇ ਵੀ ਅੰਕੁਰ ਦੇ ਲਈ। ਪ੍ਰੋਬਲਮ ਇਹ ਹੈਗੀ ਆ ਕਿ ਜਿਹੜੀ ਬੀਅਰ ਨੂੰ ਉਹ ਇੰਡੀਆ ਦੇ ਵਿੱਚ ਵੇਚ ਰਿਹਾ, ਉਹਨਾਂ ਦੀ ਆਪਣੀ ਬਣਾਈ ਹੋਈ ਨਹੀਂ ਹੈਗੀ। ਉਹ ਕਿੱਥੋਂ ਖਰੀਦ ਰਿਹਾ ਵਾ? ਖੁਦ ਬੈਲਜੀਅਮ ਤੋਂ ਜਾਂ ਜਰਮਨ ਤੋਂ। ਬੈਲਜੀਅਮ ਨੂੰ ਪੂਰੀ ਦੁਨੀਆ ਦੀ ਬੀਅਰ ਕੈਪੀਟਲ ਕਿਹਾ ਜਾਂਦਾ ਵਾ। ਤਾਂ ਜਦੋਂ ਤੁਸੀਂ ਕਿਸੇ ਹੋਰ ਤੋਂ ਕੋਈ ਚੀਜ਼ ਖਰੀਦ ਕੇ ਅੱਗੇ ਵੇਚੋਗੇ ਤਾਂ ਉਹਦੇ 'ਚ ਮਾਰਜਨ ਬਹੁਤ ਹੀ ਜ਼ਿਆਦਾ ਘੱਟ ਜਾਣਾ, ਸਪੈਸ਼ਲੀ ਉਦੋਂ ਜਦੋਂ ਤੁਹਾਨੂੰ ਉਹ ਚੀਜ਼ ਇੰਪੋਰਟ ਕਰਨੀ ਪਊਗੀ, ਬਹੁਤ ਸਾਰੇ ਟੈਕਸਸ ਲੱਗਣਗੇ। ਤੇ ਇਸ ਬੀਅਰ ਨੂੰ ਅੰਕੁਰ ਜੈਨ ਨਾਮ ਦਿੰਦਾ ਸੇਰੇਨਾ ਬੇਵਰੇਜਸ ਦਾ। ਇੰਡੀਆ ਦੇ ਵਿੱਚ ਕਿਸੇ ਨੇ ਦੇਖਿਆ ਨਹੀਂ ਸੀ, ਇਸ ਤਰ੍ਹਾਂ ਦਾ ਟੇਸਟ ਕੀਤਾ ਨਹੀਂ ਸੀ। ਤਾਂ ਸੇਰੇਨਾ ਬੇਵਰੇਜਸ ਪਪੂਲਰ ਤਾਂ ਬਹੁਤ ਹੁੰਦੀ ਆ, ਪਰ ਅੰਕੁਰ ਦੇ ਲਈ ਪ੍ਰੋਬਲਮ ਕੀ ਰਹਿੰਦੀ ਆ, ਉਹਨੂੰ ਓਨਾ ਜ਼ਿਆਦਾ ਪ੍ਰੋਫਿਟ ਉਹਦੇ ਚੋਂ ਹੁੰਦਾ ਹੀ ਨਹੀਂ। ਤਾਂ ਇਸੇ ਕਰਕੇ ਇੱਕ ਟਾਈਮ ਦੇ ਉੱਪਰ ਆ ਕੇ ਅੰਕੁਰ ਇਹ ਚੀਜ਼ ਸੋਚਦਾ ਕਿ ਹੁਣ ਬਾਹਰ ਤੋਂ ਮੰਗਾਉਣ ਦਾ ਟਾਈਮ ਲੰਘ ਚੁੱਕਿਆ, ਇਸ ਚੀਜ਼ ਨੂੰ, ਕਰਾਫਟ ਬੀਅਰ ਨੂੰ ਇੰਡੀਆ ਦੇ ਵਿੱਚ ਹੀ ਆਪ ਹੀ ਪ੍ਰੋਡਿਊਸ ਕਰਨਾ ਪਊਗਾ। ਤੇ ਇਸੇ ਸੇਰੇਨਾ ਬੇਵਰੇਜਸ ਦਾ ਬਾਅਦ ਦੇ ਵਿੱਚ ਨਾਮ ਬਦਲ ਕੇ ਹੋ ਜਾਂਦਾ B nine Beverages Private Limited। ਤੇ ਇਹੀ B nine beer ਦੀ ਕੰਪਨੀ ਇੰਡੀਆ ਦੀ ਸਭ ਤੋਂ ਵੱਡੀ ਕਰਾਫਟ ਬੀਅਰ ਪ੍ਰੋਡਿਊਸਿੰਗ ਕੰਪਨੀ ਬਣ ਜਾਂਦੀ ਆ। ਨਾਲ ਦੀ ਨਾਲ ਹੀ ਅੰਕੁਰ ਇੱਕ ਹੋਰ ਚੀਜ਼ ਦੇ ਉੱਪਰ ਵੀ ਕੰਮ ਕਰਦਾ ਇਹਦੇ ਟੇਸਟ ਨੂੰ ਇੰਪਰੂਵ ਕਰਨ ਦੇ ਲਈ, ਕਿਉਂਕਿ ਕਰਾਫਟ ਬੀਅਰ ਅਸਲ ਦੇ ਵਿੱਚ ਅਲੱਗ-ਅਲੱਗ ਫਲੇਵਰਸ ਦੇ ਵਿੱਚ ਆਉਂਦੀ ਆ, ਕਿਉਂਕਿ ਇਹਦੇ ਵਿੱਚ ਬਹੁਤ ਸਾਰੇ ਡਿਫਰੈਂਟ ਸਪੈਸ਼ਲ ਇਨਗਰੀਡੀਐਂਟਸ ਯੂਜ਼ ਕੀਤੇ ਜਾਂਦੇ ਆ। ਤਾਂ ਇਸ ਚੀਜ਼ ਦੇ ਲਈ ਅੰਕੁਰ ਯੂਰਪ ਦੇ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਘੁੰਮਦਾ, ਬਹੁਤ ਸਾਰੀਆਂ ਨਵੀਆਂ-ਨਵੀਆਂ ਚੀਜ਼ਾਂ ਨੂੰ ਟਰਾਈ ਕਰਦਾ। ਪਰ ਇੰਡੀਆ ਦੇ ਵਿੱਚ ਇਸੇ ਕਰਾਫਟ ਬੀਅਰ ਨੂੰ ਪ੍ਰੋਡਿਊਸ ਕਰਨ ਦੇ ਲਈ ਬਹੁਤ ਵੱਡੀ ਅਮਾਉਂਟ ਚਾਹੀਦੀ ਆ, ਉਹ ਚੀਜ਼ ਅੰਕੁਰ ਦੇ ਕੋਲੇ ਹੁੰਦੀ ਨਹੀਂ। ਤਾਂ ਫਾਈਨਲੀ ਅੰਕੁਰ ਨੂੰ ਇੱਕ ਦਿਨ ਆਸ਼ੀਸ਼ ਧਵਨ ਜੀ ਨਾਮ ਦਾ ਇੱਕ ਬਹੁਤ ਹੀ ਵੱਡਾ ਇਨਵੈਸਟਰ ਮਿਲ ਜਾਂਦਾ ਤੇ ਆਸ਼ੀਸ਼ ਧਵਨ ਜੀ ਇਸ ਤੋਂ ਬਾਅਦ ਅੰਕੁਰ ਨੂੰ ਇਸ ਚੀਜ਼ ਦੇ ਲਈ ਸਪਾਂਸਰ ਕਰਦੇ ਆ।
ਅੰਕੁਰ ਆਪਣੀ ਇਸੇ ਬੀਅਰ ਨੂੰ ਇੰਡੀਆ ਦੇ ਵਿੱਚ ਹੀ ਪ੍ਰੋਡਿਊਸ ਕਰਨਾ ਸ਼ੁਰੂ ਕਰਦਾ। ਹੁਣ ਹੁੰਦਾ ਕੀ ਆ, ਟੇਸਟ ਲੋਕਾਂ ਨੂੰ ਪਹਿਲਾਂ ਹੀ ਪਸੰਦ ਆ ਚੁੱਕਿਆ ਸੀ। ਇੰਡੀਆ ਦੇ ਵਿੱਚ ਪ੍ਰੋਡਿਊਸ ਕਰਨ ਦੇ ਨਾਲ ਅੰਕੁਰ ਨੂੰ ਮਾਰਜਨ ਬਹੁਤ ਵੱਧਦੇ ਆ। ਇਸੇ ਕਰਕੇ ਅੰਕੁਰ ਹੁਣ ਆਪਣੀ ਜਿਹੜੀ ਇਹ ਵਾਲੀ ਬੀ ਨਾਈਨ ਨਾਮ ਦੀ ਬੀਅਰ ਹੁੰਦੀ ਆ, ਇਹਨੂੰ ਕਾਫੀ ਜ਼ਿਆਦਾ ਸਸਤੇ ਰੇਟ ਦੇ ਉੱਪਰ ਵੇਚਣਾ ਸ਼ੁਰੂ ਕਰ ਦਿੰਦਾ। ਰੇਟ ਸਸਤਾ ਵਾ, ਪ੍ਰੋਡਕਟ ਬਹੁਤ ਹੀ ਜ਼ਿਆਦਾ ਵਧੀਆ ਵਾ, ਦੋਨੇ ਚੀਜ਼ਾਂ ਦਾ ਕੰਬੀਨੇਸ਼ਨ ਕੀ ਬਣਦਾ ਵਾ? ਇੱਕ ਸੁਪਰ ਹਿੱਟ ਪ੍ਰੋਡਕਟ। ਇਹ ਉਹ ਟਾਈਮ ਹੁੰਦਾ ਜਦੋਂ ਇੰਡੀਆ ਦੇ ਵਿੱਚ ਕਿੰਗਫਿਸ਼ਰ ਜਾਂ ਹੇਵਰਡ ਵਰਗੀਆਂ ਕੰਪਨੀਆਂ ਹੀ ਬੀਅਰ ਮਾਰਕੀਟ ਦੇ ਵਿੱਚ ਮੇਨਲੀ ਡੋਮੀਨੇਟ ਕਰ ਰਹੀਆਂ ਹੁੰਦੀਆਂ। ਹੁਣ ਫਾਈਨਲੀ ਜਾ ਕੇ ਅੰਕੁਰ ਦਾ ਸੁਪਨਾ ਸਾਕਾਰ ਹੋਇਆ ਤੇ ਉਹਦੀ ਜਿਹੜੀ ਇਹ ਕੰਪਨੀ ਹੁੰਦੀ ਆ, ਬਹੁਤ ਹੀ ਜ਼ਿਆਦਾ ਪਪੂਲਰ ਹੁੰਦੀ ਆ। ਇੱਥੇ ਆ ਕੇ ਅੰਕੁਰ ਹੁਣ ਆਪਣੀ ਇਸ ਕੰਪਨੀ ਦੇ ਲੋਗੋ ਨੂੰ ਤੇ ਇਹਦੇ ਨਾਮ ਨੂੰ ਰੀਬ੍ਰਾਂਡ ਕਰਨਾ ਚਾਹੁੰਦਾ, ਕਿਉਂਕਿ ਸਟਾਰਟਿੰਗ ਦੇ ਵਿੱਚ ਤਾਂ ਬਹੁਤ ਕਾਹਲੀ ਦੇ ਵਿੱਚ ਲੋਗੋ ਬਣਾਇਆ ਗਿਆ, ਇੱਕ ਨਾਮ ਰੱਖਿਆ ਗਿਆ। ਪੂਰੇ ਨੌਂ ਮਹੀਨੇ ਲੱਗਦੇ ਆ ਉਹਨੂੰ ਤੇ ਉਹਦੀ ਟੀਮ ਨੂੰ ਇੱਕ ਨਵਾਂ ਲੋਗੋ ਬਣਾਉਣ ਦੇ ਲਈ, ਇੱਕ ਨਵਾਂ ਨਾਮ ਸੋਚਣ ਦੇ ਲਈ। ਤੇ ਇਸ ਤੋਂ ਬਾਅਦ ਜਿਹੜਾ ਨਾਮ ਸੋਚਿਆ ਜਾਂਦਾ, ਉਹ ਨਾਮ ਸੋਚਿਆ ਜਾਂਦਾ ਬੀਰਾ। ਤੇ ਜਿਹੜਾ ਲੋਗੋ ਆ, ਲੋਗੋ ਕਿਹਦਾ ਬਣੂਗਾ? ਇੱਕ ਬਾਂਦਰ ਦਾ। ਹੁਣ ਇੱਕ ਬੀਅਰ ਦੀ ਕੰਪਨੀ ਦੇ ਉੱਪਰ ਇੱਕ ਬਾਂਦਰ ਦਾ ਲੋਗੋ ਕਿਵੇਂ ਹੋ ਸਕਦਾ? ਪਰ ਇਹਦੇ ਪਿੱਛੇ ਇਸ ਟੀਮ ਦਾ ਆਈਡੀਆ ਇਹ ਸੀ ਕਿ ਜਿਵੇਂ ਇੱਕ ਬਾਂਦਰ ਬਹੁਤ ਸ਼ਰਾਰਤੀ ਹੁੰਦਾ ਤੇ ਬਹੁਤ ਐਨਰਜੈਟਿਕ ਹੁੰਦਾ ਵਾ, ਉਹਦੇ 'ਚ ਬਹੁਤ ਐਨਰਜੀ ਹੁੰਦੀ ਆ, ਤਾਂ ਇਸ ਬੀਅਰ ਨੂੰ ਪੀ ਕੇ ਇਨਸਾਨ ਦੇ ਵਿੱਚ ਬਹੁਤ ਐਨਰਜੀ ਆ ਜਾਊਗੀ, ਉਹ ਸ਼ਰਾਰਤੀ ਹੋ ਜਾਊਗਾ। ਜਾਂ ਫਿਰ ਦੂਜੇ ਸ਼ਬਦਾਂ 'ਚ ਕਹਿ ਲਈਏ ਕਿ ਇਸ ਬੀਅਰ ਨੂੰ ਪੀਣ ਤੋਂ ਬਾਅਦ ਇਨਸਾਨ ਬਾਂਦਰ ਬਣ ਜਾਊਗਾ।
बड़ा हरामी हो बेटा।
ਤੇ ਇਸ ਪੁਆਇੰਟ ਤੇ ਆ ਕੇ ਇੰਡੀਆ ਦੇ ਸਭ ਤੋਂ ਵੱਡੇ ਸ਼ਹਿਰਾਂ ਦੇ ਵਿੱਚ ਇੱਕ ਹਜ਼ਾਰ ਤੋਂ ਜ਼ਿਆਦਾ ਬਾਰਸ ਦੇ ਵਿੱਚ, ਪਬਸ ਦੇ ਵਿੱਚ ਇਹ ਵਾਲੀ ਬੀਅਰ ਨੂੰ ਵੇਚਿਆ ਜਾਂਦਾ ਸੀ। ਤੇ ਜਿਹੜੀ ਕੰਪਨੀ ਦੀ ਸੇਲ ਸੀਗੀ, ਉਹਦੇ ਵਿੱਚੋਂ ਸੱਤਰ ਪਰਸੈਂਟ ਇਹਨਾਂ ਹੀ ਵੱਡੇ ਸ਼ਹਿਰਾਂ ਦੀਆਂ ਇਹਨਾਂ ਬਹੁਤ ਹੀ ਜ਼ਿਆਦਾ ਪਪੂਲਰ ਬਾਰਸ ਤੇ ਪਬਸ ਦੇ ਵਿੱਚੋਂ ਹੀ ਹੋ ਰਹੀ ਸੀ। ਜਿੱਥੇ ਜਾਂਦੇ ਸੀਗੇ ਕੌਣ? ਸ਼ਹਿਰਾਂ ਦੇ ਸਭ ਤੋਂ ਅਮੀਰ ਲੋਕਾਂ ਦੇ ਜਿਹੜੇ ਟੀਨੇਜਰ ਬੱਚੇ ਸੀਗੇ। ਮਤਲਬ ਕਿ ਮਾਰਜਨ ਬਹੁਤ ਹੀ ਜ਼ਿਆਦਾ ਹਾਈ ਸੀਗਾ। ਤੇ ਜਿਹੜਾ ਬਾਕੀ ਦਾ ਤੀਹ ਪਰਸੈਂਟ ਸੀਗਾ, ਉਹਦੀ ਵਿਕਰੀ ਕਿੱਥੇ ਹੋ ਰਹੀ ਸੀ? ਜਿਵੇਂ ਗੋਆ ਹੋਇਆ, ਹੋਰ ਵੱਡੇ ਸ਼ਹਿਰ ਹੋਏ, ਉਹਨਾਂ 'ਚ ਜਿਹੜੇ ਮਿਊਜ਼ਿਕ ਕਨਸਰਟ ਹੁੰਦੇ ਆ, ਉੱਥੇ ਜਿਹੜੀ ਬੀਅਰ ਵਿਕਦੀ ਆ, ਉੱਥੋਂ ਇਹਨਾਂ ਦੀ ਵਿਕਰੀ ਹੁੰਦੀ ਸੀ। ਸਭ ਤੋਂ ਵੱਡੀ ਬ੍ਰੇਕ ਅੰਕੁਰ ਦੇ ਲਈ ਉਦੋਂ ਆਉਂਦੀ ਆ ਜਦੋਂ ਆਈ ਸੀ ਸੀ ਦੇ ਨਾਲ, ਦੁਨੀਆ ਦੀ ਕ੍ਰਿਕਟ ਦੀ ਸਭ ਤੋਂ ਵੱਡੀ ਸੰਸਥਾ ਦੇ ਨਾਲ ਪੰਜ ਸਾਲ ਦਾ ਅਗਰੀਮੈਂਟ ਕਰਦੀ ਆ। ਕਿਸ ਚੀਜ਼ ਦੇ ਲਈ? ਦੁਨੀਆ ਦੇ ਅਲੱਗ-ਅਲੱਗ ਸਟੇਡੀਅਮਸ ਦੇ ਵਿੱਚ ਜਿੱਥੇ-ਜਿੱਥੇ ਵੀ ਅੰਦਰ ਸਟੇਡੀਅਮ ਦੇ ਬੀਅਰ ਜਾ ਸਕਦੀ ਆ, ਕਿਉਂਕਿ ਬਹੁਤ ਸਾਰੇ ਦੁਨੀਆ ਦੇ ਸਟੇਡੀਅਮ ਇਸ ਤਰ੍ਹਾਂ ਦੇ ਆ ਜਿੱਥੇ ਅੰਦਰ ਤੁਸੀਂ ਬੀਅਰ ਨੂੰ ਵੇਚ ਨਹੀਂ ਸਕਦੇ, ਪਰ ਜਿਵੇਂ ਆਸਟ੍ਰੇਲੀਆ, ਇੰਗਲੈਂਡ ਦੇ ਵਿੱਚ ਕਲਚਰ ਆ, ਤਾਂ ਉੱਥੇ ਉੱਥੇ ਇਸ ਬੀਅਰ ਨੂੰ ਵੇਚਿਆ ਜਾਊਗਾ ਅਗਲੇ ਪੰਜ ਸਾਲ ਤੱਕ ਲਈ। ਜੇ ਤੁਹਾਡੇ ਵਿੱਚੋਂ ਕੋਈ ਦੋਸਤ ਕ੍ਰਿਕਟ ਦੇ ਫੈਨ ਹੈਗੇ ਆ, ਤਾਂ ਤੁਸੀਂ ਦੇਖਿਆ ਹੋਊਗਾ ਆਸਟ੍ਰੇਲੀਆ ਦੇ ਵਿੱਚ, ਇੰਗਲੈਂਡ ਦੇ ਵਿੱਚ ਸਪੈਸ਼ਲੀ ਲੋਕ ਬੈਠ ਕੇ ਬੀਅਰ ਪੀਂਦੇ ਰਹਿੰਦੇ ਆ ਤੇ ਈਵਨ ਟੈਸਟ ਮੈਚਾਂ ਦਾ ਵੀ ਆਨੰਦ ਲੈਂਦੇ ਰਹਿੰਦੇ ਆ। ਹੁਣ ਇਸ ਪੁਆਇੰਟ ਤੇ ਆ ਕੇ ਜਿੱਥੇ ਤੁਹਾਨੂੰ ਲੱਗਦਾ ਕਿ ਇਹ ਕਹਾਣੀ ਅੰਕੁਰ ਜੈਨ ਦੀ ਤੇ ਇਸ ਬੀਅਰ ਦੇ ਬ੍ਰਾਂਡ ਦੀ ਬਿਲਕੁਲ ਆਪਣੇ ਸਿਖਰ ਦੇ ਉੱਪਰ ਪਹੁੰਚ ਚੁੱਕੀ ਆ, ਤਾਂ ਨਾਰਮਲ ਵੀ ਜਿਵੇਂ ਆਪਾਂ ਕਹਾਵਤ ਸੁਣੀ ਆ ਕਿ ਜਦੋਂ ਤੁਸੀਂ ਸਿਖਰ ਦੇ ਉੱਪਰ ਹੁੰਨੇ ਹੋ ਤਾਂ ਉੱਥੋਂ ਤੁਸੀਂ ਅੱਗੇ ਇੱਕ ਹੀ ਪਾਸੇ ਨੂੰ ਜਾ ਸਕਦੇ ਹੋ, ਕਿੱਥੇ ਨੂੰ? ਢਲਾਣ ਵੱਲ ਨੂੰ। ਇਹੀ ਚੀਜ਼ ਹੁੰਦੀ ਆ ਇਸ ਬ੍ਰਾਂਡ ਦੇ ਨਾਲ ਤੇ ਅੰਕੁਰ ਜੈਨ ਦੇ ਨਾਲ। ਜਿਵੇਂ ਕਿ ਇੰਡੀਆ ਦੇ ਵਿੱਚ ਵੀ ਹੁੰਦਾ, ਕਿਸੇ ਇੱਕ ਬੰਦੇ ਕੋਲੇ ਕੋਈ ਆਈਡੀਆ ਹੁੰਦਾ, ਜਦੋਂ ਉਹ ਆਈਡੀਆ ਸਕਸੈਸਫੁਲ ਹੋ ਜਾਂਦਾ, ਹੌਲੀ ਹੌਲੀ ਕਰਕੇ ਬਹੁਤ ਸਾਰੇ ਹੋਰ ਲੋਕ ਉਹਨੂੰ ਕਾਪੀ ਕਰਨਾ ਸ਼ੁਰੂ ਕਰ ਦਿੰਦੇ ਆ, ਕਾਪੀ ਨਹੀਂ, ਜਾਂ ਕਹਿ ਲਓ ਕਿ ਬਿਲਕੁਲ ਉਸੇ ਤਰ੍ਹਾਂ ਦੇ ਫੀਲਡ ਦੇ ਵਿੱਚ ਆ ਜਾਂਦੇ ਆ। ਇਹੀ ਚੀਜ਼ ਹੁੰਦੀ ਆ ਅੰਕੁਰ ਜੈਨ ਦੇ ਨਾਲ। ਹੁਣ ਜਿਹੜੀਆਂ ਵੀ ਪਹਿਲਾਂ ਤੋਂ ਬੈਠੀਆਂ ਹੋਈਆਂ ਬਹੁਤ ਵੱਡੀਆਂ ਵੱਡੀਆਂ ਬੇਵਰੇਜਸ ਨਾਲ ਰਿਲੇਟਡ ਕੰਪਨੀਆਂ ਹੁੰਦੀਆਂ ਨੇ, ਉਹ ਵੀ ਕਰਾਫਟ ਬੀਅਰ ਦੇ ਵਿੱਚ ਆ ਜਾਂਦੀਆਂ ਨੇ। ਕੰਪੀਟੀਸ਼ਨ ਬਹੁਤ ਜ਼ਿਆਦਾ ਵੱਧ ਜਾਂਦਾ, ਮਾਰਜਨ ਪਹਿਲਾਂ ਦੇ ਨਾਲੋਂ ਘਟ ਜਾਂਦੇ ਆ। ਹੁਣ ਅੰਕੁਰ ਦੇ ਲਈ ਜ਼ਰੂਰੀ ਸੀਗਾ ਕਿ ਬਹੁਤ ਵੱਡੀ ਇਨਵੈਸਟਮੈਂਟ ਕੰਪਨੀ ਦੇ ਵਿੱਚ ਕੀਤੀ ਜਾਵੇ, ਜਿਹਦੇ ਨਾਲ ਕਿ ਇਸ ਬੀਅਰ ਦੇ ਵਿੱਚ ਹੋਰ ਬਹੁਤ ਸਾਰੇ ਫਲੇਵਰ ਲਿਆਂਦੇ ਜਾਣ। ਪਰ ਉਹਦੇ ਲਈ ਕੰਪਨੀ ਨੂੰ ਕੀ ਚਾਹੀਦਾ ਸੀਗਾ? ਬਹੁਤ ਵੱਡੀ ਇਨਵੈਸਟਮੈਂਟ। ਤੇ ਇਹ ਇਨਵੈਸਟਮੈਂਟ ਕਿਵੇਂ ਆ ਸਕਦੀ ਆ? ਇੱਕ ਹੋਰ ਤਰੀਕਾ ਹੁੰਦਾ, ਆਪਣੀ ਕੰਪਨੀ ਨੂੰ ਸ਼ੇਅਰ ਮਾਰਕੀਟ ਦੇ ਵਿੱਚ ਲਿਸਟ ਕਰਨ ਦੇ ਨਾਲ। ਕਿਉਂਕਿ ਹੁਣ ਤੱਕ ਇਸ ਕੰਪਨੀ ਦਾ ਓਨਰ ਕੌਣ ਸੀਗਾ? ਅੰਕੁਰ ਜੈਨ। ਪਰ ਜਦੋਂ ਤੁਸੀਂ ਕੰਪਨੀ ਨੂੰ ਸ਼ੇਅਰ ਮਾਰਕੀਟ 'ਚ ਲਿਸਟ ਕਰ ਦਿੰਦੇ ਹੋ, ਉਹਦਾ ਮਤਲਬ ਕੀ ਆ? ਕੰਪਨੀ ਦਾ ਕੁਝ ਹਿੱਸਾ ਤੁਸੀਂ ਲੋਕਾਂ ਨੂੰ ਦੇ ਦਿੰਦੇ ਹੋ। ਇਸੇ ਤਰ੍ਹਾਂ ਹੀ ਤਾਂ ਲੋਕ ਆਪਣੇ ਆਪਣੇ ਸ਼ੇਅਰ ਖਰੀਦ ਲੈਂਦੇ ਆ, ਹਿੱਸੇਦਾਰ ਬਣ ਜਾਂਦੇ ਆ। ਉਹਨਾਂ ਵੇਚੇ ਹੋਏ ਸ਼ੇਅਰਾਂ ਤੋਂ ਜਿੰਨੇ ਪੈਸੇ ਮਿਲਦੇ ਆ, ਜਿਹੜੇ ਕਿ ਕੰਪਨੀਆਂ ਨੂੰ ਬਹੁਤ ਜ਼ਿਆਦਾ ਮਿਲਦੇ ਆ, ਅੰਕੁਰ ਦਾ ਵਿਚਾਰ ਸੀਗਾ ਕਿ ਇਸੇ ਪੈਸੇ ਦੇ ਨਾਲ ਇਸ ਤੋਂ ਅਗਲੀ ਇਨਵੈਸਟਮੈਂਟ ਕੀਤੀ ਜਾਊਗੀ। ਤਾਂ ਅੰਕੁਰ ਜੈਨ ਡਿਕਲੇਅਰ ਕਰਦਾ ਵਾ ਵੀ ਸਾਲ ਦੋ ਹਜ਼ਾਰ ਛੱਬੀ ਦੇ ਵਿੱਚ ਜਾ ਕੇ ਉਹਦਾ ਜਿਹੜਾ ਇਹ ਕਰਾਫਟ ਬੀਅਰ ਦਾ ਬ੍ਰਾਂਡ ਹੁੰਦਾ ਵਾ, ਉਹਦਾ ਆਈ ਪੀ ਓ ਸ਼ੇਅਰ ਮਾਰਕੀਟ ਦੇ ਵਿੱਚ ਲਾਂਚ ਕੀਤਾ ਜਾਊਗਾ। ਹੁਣ ਇੱਥੇ ਆ ਕੇ ਇਹ ਕਹਾਣੀ ਪੂਰੀ ਤਰ੍ਹਾਂ ਦੇ ਨਾਲ ਇੱਕ ਸੌ ਅੱਸੀ ਡਿਗਰੀ ਦੇ ਉੱਪਰ ਮੁੜ ਜਾਂਦੀ ਆ, ਇੱਕ ਯੂ ਟਰਨ ਲੈ ਲੈਂਦੀ ਆ, ਇੱਕ ਬਿਲਕੁਲ ਛੋਟੀ ਜਿਹੀ ਗੱਲ ਦੇ ਕਰਕੇ। ਤੁਸੀਂ ਸੋਚ ਲਿਆ ਕਿ ਤੁਹਾਡੀ ਕੰਪਨੀ ਸ਼ੇਅਰ ਮਾਰਕੀਟ ਦੇ ਵਿੱਚ ਲਿਸਟ ਹੋਊਗੀ, ਪਰ ਉੱਥੇ ਇੱਕ ਰੂਲ ਹੈਗਾ ਵਾ, ਤੁਸੀਂ ਉਹਨੂੰ ਪ੍ਰਾਈਵੇਟ ਲਿਮਟਿਡ ਕੰਪਨੀ ਨਹੀਂ ਰੱਖ ਸਕਦੇ, ਕਿਉਂਕਿ ਹੁਣ ਉਹ ਪ੍ਰਾਈਵੇਟ ਲਿਮਟਿਡ ਹੈ ਹੀ ਨਹੀਂਗੀ, ਕਿਉਂਕਿ ਉਹਦੇ ਬਹੁਤ ਸਾਰੇ ਸ਼ੇਅਰ ਹੁਣ ਆਮ ਲੋਕਾਂ ਦੇ ਕੋਲੇ ਆ। ਤਾਂ ਅੰਕੁਰ ਜੈਨ ਨੂੰ ਆਪਣਾ ਜਿਹੜਾ ਨਾਮ ਸੀਗਾ ਕੰਪਨੀ ਦਾ, ਉਹ ਹੁਣ ਬਦਲਣਾ ਪੈਣਾ ਸੀ। ਇਹਦੇ ਨਾਲ ਆਉਣੀ ਸੀ ਅੰਕੁਰ ਜੈਨ ਦੇ ਲਈ ਇੱਕ ਇਸੇ ਤਰ੍ਹਾਂ ਦੀ ਗੜਬੜ, ਇੱਕ ਇਸ ਤਰ੍ਹਾਂ ਦੀ ਬਹੁਤ ਹੀ ਵੱਡੀ ਪ੍ਰੋਬਲਮ ਜਿਹੜੀ ਅੰਕੁਰ ਨੇ ਸ਼ਾਇਦ ਸੋਚੀ ਨਹੀਂ ਹੋਣੀ, ਜਿਹੜੀ ਕਿ ਨਾਰਮਲ ਇੰਡੀਆ ਦੇ ਵਿੱਚ ਲਾਲ ਫੀਤਾਸ਼ਾਹੀ ਦੇ ਨਾਲ ਹਮੇਸ਼ਾ ਬਣੀ ਰਹੀ ਆ। ਵੈਸੇ ਵੀ ਜਿਹੜੀ ਸ਼ਰਾਬ ਹੈਗੀ ਆ, ਉਹ ਕੇਂਦਰ ਦਾ ਨਹੀਂ ਬਲਕਿ ਸਟੇਟ ਦਾ ਆਪਣਾ ਮਸਲਾ ਹੁੰਦਾ ਵਾ। ਤੇ ਜਿਵੇਂ ਗੁਜਰਾਤ ਦੇ ਵਿੱਚ ਬਿਹਾਰ ਨੂੰ ਕਿਹਾ ਜਾਂਦਾ ਵਾ ਕਿ ਦੋਨੇ ਡਰਾਈ ਸਟੇਟ ਨੇ, ਉੱਥੇ ਤਾਂ ਤੁਸੀਂ ਸ਼ਰਾਬ ਜਾਂ ਬੀਅਰ ਵੇਚ ਹੀ ਨਹੀਂ ਸਕਦੇ। ਦੂਸਰੀ ਚੀਜ਼ ਅੰਕੁਰ ਦੇ ਨਾਲ ਵੱਡੀ ਗੜਬੜ ਇਹ ਹੁੰਦੀ ਆ, ਇੰਡੀਅਨ ਕਾਨੂੰਨ ਦੇ ਮੁਤਾਬਕ ਤੁਸੀਂ ਕੰਪਨੀ ਤੋਂ ਪ੍ਰਾਈਵੇਟ ਲਿਮਟਿਡ ਹਟਾਤਾ, ਪਰ ਉਹਨੂੰ ਇਹ ਮੰਨਿਆ ਜਾਊਗਾ ਕਿ ਉਹਦਾ ਨਾਮ ਤਾਂ ਹੁਣ ਬਦਲ ਗਿਆ, ਬਦਲੇ ਹੋਏ ਨਾਮ ਵਾਲੀ ਕੰਪਨੀ ਨਵੀਂ ਆ। ਹੁਣ ਤੱਕ ਤੁਹਾਨੂੰ ਬੀਅਰ ਵੇਚਣ ਦੇ ਜਿੰਨੇ ਵੀ ਲਾਇਸੈਂਸ ਮਿਲੇ ਹੋਏ ਆ, ਉਹ ਸਾਰੇ ਦੇ ਸਾਰੇ ਹੁਣ ਰੱਦ ਹੋਣਗੇ। ਨਵਾਂ ਨਾਮ ਆ ਤਾਂ ਇਹਦਾ ਮਤਲਬ ਸਮਝਿਆ ਜਾਊਗਾ ਨਵੀਂ ਕੰਪਨੀ ਆ, ਤੁਹਾਨੂੰ ਸਾਰੇ ਦੇ ਸਾਰੇ ਲਾਇਸੈਂਸ ਨਵੇਂ ਸਿਰੇ ਤੋਂ ਲੈਣੇ ਪੈਣਗੇ। ਤੇ ਤੁਹਾਨੂੰ ਪਤਾ ਇੰਡੀਆ ਦੇ ਵਿੱਚ ਸਰਕਾਰੀ ਦਫ਼ਤਰਾਂ ਦੇ ਵਿੱਚੋਂ ਲਾਇਸੈਂਸ ਲੈਣਾ ਕੋਈ ਇੰਨਾ ਸੌਖਾ ਕੰਮ ਨਹੀਂ ਹੈਗਾ। ਹੁਣ ਇਹਦੇ ਨਾਲ ਹੁੰਦਾ ਕੀ ਆ, ਜਿੰਨਾ ਟਾਈਮ ਤੱਕ ਤੁਹਾਨੂੰ ਲਾਇਸੈਂਸ ਨਹੀਂ ਮਿਲਦੇ, ਓਨਾ ਟਾਈਮ ਤੱਕ ਤੁਸੀਂ ਆਪਣੇ ਪ੍ਰੋਡਕਟ ਨੂੰ ਵੇਚ ਨਹੀਂ ਸਕਦੇ। ਤੇ ਅੰਕੁਰ ਨੂੰ ਇਹ ਪਤਾ ਲੱਗਦਾ ਕਿ ਲਾਇਸੈਂਸ ਮਿਲਣ ਨੂੰ ਕਿੰਨਾ ਕੁ ਟਾਈਮ ਲੱਗਣ ਵਾਲਾ ਵਾ, ਛੇ ਤੋਂ ਲੈ ਕੇ ਅੱਠ ਮਹੀਨੇ ਤੱਕ। ਮਤਲਬ ਕਿ ਛੇ ਤੋਂ ਅੱਠ ਮਹੀਨੇ ਤੱਕ ਉਹਨੂੰ ਮਾਰਕੀਟ ਦੇ ਵਿੱਚੋਂ ਐਬਸੈਂਟ ਰਹਿਣਾ ਪੈਣਾ, ਉਹ ਵੀ ਉਸ ਟਾਈਮ ਦੇ ਉੱਪਰ ਜਦੋਂ ਕਰਾਫਟ ਬੀਅਰ ਦੇ ਬਹੁਤ ਸਾਰੇ ਬ੍ਰਾਂਡ ਵੱਡੀਆਂ ਵੱਡੀਆਂ ਕੰਪਨੀਆਂ ਦੇ ਮਾਰਕੀਟ ਦੇ ਵਿੱਚ ਆ ਚੁੱਕੇ ਆ, ਕੰਪੀਟੀਸ਼ਨ ਬਹੁਤ ਹੀ ਜ਼ਿਆਦਾ ਵੱਧ ਚੁੱਕਿਆ। ਉਹੇ ਜਿਹੇ ਟਾਈਮ ਦੇ ਵਿੱਚ ਛੇ ਤੋਂ ਅੱਠ ਮਹੀਨੇ ਇੱਕ ਬਹੁਤ ਹੀ ਜ਼ਿਆਦਾ ਵੱਡੀ ਕੰਪਨੀ ਆ ਬਲੈਕ ਰੌਕ, ਉਹਦੇ ਉੱਪਰ ਮੈਂ ਕਦੇ ਫੇਰ ਇੱਕ ਸਪੈਸ਼ਲ ਵੀਡੀਓ ਬਣਾਉਂਗਾ। ਬਲੈਕ ਰੌਕ ਦੇ ਨਾਲ ਪੰਜ ਸੌ ਕਰੋੜ ਰੁਪਏ ਦੀ ਇੱਕ ਡੀਲ ਕੀਤੀ ਸੀ ਅੰਕੁਰ ਨੇ ਥੋੜੀ ਦੇਰ ਪਹਿਲਾਂ ਹੀ।
ਬਲੈਕ ਰੌਕ ਵਾਲੇ ਆਪਣਾ ਪੰਜ ਸੌ ਕਰੋੜ ਇਨਵੈਸਟ ਕਰਨਾ ਚਾਹੁੰਦੇ ਸੀਗੇ ਅੰਕੁਰ ਦੀ ਇਸ ਬੀਅਰ ਦੀ ਕੰਪਨੀ 'ਚ, ਪਰ ਜਦੋਂ ਹੀ ਉਹਨਾਂ ਨੂੰ ਇਹਨਾਂ ਸਾਰੀਆਂ ਪ੍ਰੋਬਲਮਸ ਦੇ ਬਾਰੇ 'ਚ ਪਤਾ ਲੱਗਦਾ ਤਾਂ ਬਲੈਕ ਰੌਕ ਵਾਲੇ ਆਪਣਾ ਹੱਥ ਪਿੱਛੇ ਖਿੱਚ ਲੈਂਦੇ ਆ, ਡੀਲ ਉੱਥੇ ਹੀ ਖਤਮ ਹੋ ਜਾਂਦੀ ਆ। ਮਤਲਬ ਕਿ ਹੁਣ ਅੰਕੁਰ ਦੇ ਲਈ ਸਿਰਫ ਇੱਕ ਫੈਸਲਾ ਜਿਹੜਾ ਉਹਨੇ ਲਿਆ ਸੀਗਾ ਕਿ ਆਪਣਾ ਸ਼ੇਅਰ ਮਾਰਕੀਟ ਦੇ ਵਿੱਚ ਕੰਪਨੀ ਨੂੰ ਲਾਂਚ ਕਰੂੰਗਾ, ਉੱਥੋਂ ਗੜਬੜਾਂ ਹੋਣੀਆਂ ਸ਼ੁਰੂ ਹੁੰਦੀਆਂ ਤੇ ਹਾਲਤ ਇਹ ਬਣਦੀ ਆ ਕਿ ਹੁਣ ਸਾਰੇ ਪਾਸੇ ਮੁਸ਼ਕਲਾਂ ਹੀ ਮੁਸ਼ਕਲਾਂ ਨੇ। ਤੇ ਹੁਣ ਤੱਕ ਦੀ ਜੇ ਹਿਸਟਰੀ ਦੇਖੀਏ ਬੀਰਾ ਬੀਅਰ ਦੀ ਜਾਂ ਬੀ ਨਾਈਨ ਬੀਅਰ ਦੀ, ਤਾਂ ਲਗਾਤਾਰ ਇੱਕ ਚੜ੍ਹਾਈ ਕੀਤੀ ਆ ਉਹਨਾਂ ਨੇ। ਜੇ ਅੰਕੜੇ ਵੀ ਮੈਂ ਤੁਹਾਨੂੰ ਪੜ੍ਹ ਕੇ ਦੱਸਾਂ ਤਾਂ ਦੋ ਹਜ਼ਾਰ ਇੱਕੀ ਦੇ ਵਿੱਚ ਟਰਨਓਵਰ ਸੀਗਾ ਚਾਰ ਸੌ ਬਿਆਲੀ ਕਰੋੜ ਦਾ, ਦੋ ਹਜ਼ਾਰ ਬਾਈ ਦੇ ਵਿੱਚ ਅਗਲੇ ਸਾਲ ਹੋ ਗਿਆ ਸੱਤ ਸੌ ਛੱਬੀ ਕਰੋੜ ਤੇ ਦੋ ਹਜ਼ਾਰ ਤੇਈ ਦੇ ਵਿੱਚ ਜਾ ਕੇ ਹੋ ਗਿਆ ਅੱਠ ਸੌ ਚੌਵੀ ਕਰੋੜ ਦਾ। ਮਤਲਬ ਹਰੇਕ ਸਾਲ ਪਿਛਲੇ ਸਾਲ ਦੇ ਨਾਲੋਂ ਉਹ ਤਰੱਕੀ ਕਰਦੇ ਗਏ ਆ। ਪਰ ਇਸ ਤੋਂ ਬਾਅਦ ਅੱਠ ਸੌ ਚੌਵੀ ਕਰੋੜ ਦੇ ਅੰਕੜੇ ਨੂੰ ਛੂਹਣ ਤੋਂ ਬਾਅਦ ਅਗਲੇ ਸਾਲ ਕਿੰਨਾ ਰਹਿ ਜਾਂਦਾ? ਸਿਰਫ ਛੇ ਸੌ ਅਠੱਤੀ ਕਰੋੜ। ਪਹਿਲੀ ਵਾਰੀ ਆ ਕਿ ਪਹਿਲਾਂ ਦੇ ਨਾਲੋਂ ਕੰਮ ਮੱਠਾ ਪੈ ਗਿਆ। ਹੁਣ ਹੌਲੀ-ਹੌਲੀ ਕਰਕੇ ਕੀ ਹੁੰਦਾ, ਇਨਵੈਸਟਮੈਂਟ ਬਹੁਤ ਜ਼ਿਆਦਾ ਆ, ਪ੍ਰੋਫਿਟ ਘਟਣਾ ਸ਼ੁਰੂ ਹੁੰਦਾ, ਦੇਣਦਾਰੀਆਂ ਵਧਣੀਆਂ ਸ਼ੁਰੂ ਹੁੰਦੀਆਂ ਨੇ, ਕੰਪਨੀ ਹੌਲੀ-ਹੌਲੀ ਕਰਕੇ ਡੈਟ ਦੇ ਵਿੱਚ, ਕਰਜ਼ੇ ਦੇ ਵਿੱਚ ਜਾਣਾ ਸ਼ੁਰੂ ਕਰਦੀ ਆ। ਤੇ ਆਖਰੀ ਕਿੱਲ ਜਿਹੜਾ ਕਿ ਤਬੂਤ ਦੇ ਵਿੱਚ ਵੱਜਦਾ ਵਾ, ਉਹ ਹੈਗਾ ਲਾਇਸੈਂਸ ਦੇ ਲਈ ਜਿਹੜੀ ਛੇ ਤੋਂ ਅੱਠ ਮਹੀਨੇ ਦੀ ਵੇਟ ਹੈਗੀ ਆ, ਉਹਦੇ ਕਰਕੇ ਪੂਰੀ ਮਾਰਕੀਟ ਦੇ ਵਿੱਚੋਂ ਕੰਪਨੀ ਦੀਆਂ ਪ੍ਰੋਡਕਟਸ ਖਤਮ ਹੋ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਦੁਬਾਰਾ ਅੰਕੁਰ ਨੂੰ ਉੱਠਣ ਦੇ ਲਈ ਮੌਕਾ ਹੀ ਨਹੀਂ ਮਿਲਦਾ, ਕਿਉਂਕਿ ਉਦੋਂ ਤੱਕ ਕਰਾਫਟ ਬੀਅਰ ਦੀ ਪੂਰੀ ਦੀ ਪੂਰੀ ਮਾਰਕੀਟ ਨੂੰ ਕੈਪਚਰ ਕਰ ਚੁੱਕੀਆਂ ਹੁੰਦੀਆਂ ਨੇ ਬਹੁਤ ਵੱਡੀਆਂ ਵੱਡੀਆਂ ਪਹਿਲਾਂ ਤੋਂ ਬੈਠੀਆਂ ਹੋਈਆਂ ਕੰਪਨੀਆਂ। ਤੇ ਉਹ ਇਨਸਾਨ ਜਿਹਨੇ ਇੰਡੀਆ ਦੇ ਵਿੱਚ ਕਰਾਫਟ ਬੀਅਰ ਨੂੰ ਲੈ ਕੇ ਆਉਣ ਦਾ ਸੁਪਨਾ ਦੇਖਿਆ ਤੇ ਉਹਨੂੰ ਸੱਚ ਸਾਬਤ ਵੀ ਕੀਤਾ, ਉਹ ਖੁਦ ਹੀ ਇੱਕ ਦਿਨ ਇਸ ਬਿਜ਼ਨਸ ਦੇ ਵਿੱਚੋਂ ਲਗਭਗ ਲਗਭਗ ਆਊਟ ਹੋ ਜਾਂਦਾ। ਕਿਸ ਕਰਕੇ? ਸਿਰਫ ਇੱਕ ਛੋਟੇ ਜਿਹੇ ਡਿਸੀਜਨ ਕਰਕੇ, ਸਿਰਫ ਕੰਪਨੀ ਦੇ ਨਾਮ ਨੂੰ ਬਦਲਣ ਕਰਕੇ। ਤਾਂ ਇਹ ਸੀਗੀ ਕਹਾਣੀ ਇੰਡੀਆ ਦੇ ਵਿੱਚ ਕਰਾਫਟ ਬੀਅਰ ਦੇ ਸਭ ਤੋਂ ਵੱਡੇ ਬ੍ਰਾਂਡ ਦੀ ਸਫਲਤਾ ਦੀ ਤੇ ਉਸ ਤੋਂ ਬਾਅਦ ਉਹਦੇ ਬਹੁਤ ਹੀ ਛੇਤੀ ਹੋਏ ਨਿਗਾਰ ਦੀ। ਤੇ ਇਹ ਵੀਡੀਓ ਇਹਦੇ ਨਾਲ ਹੁਣ ਇੱਥੇ ਹੀ ਖਤਮ ਹੁੰਦਾ ਜੀ।